ਦੋਸਤੋ, ਅੱਜ ਦਾ ਵੀਡੀਓ ਮਹੱਤਵਪੂਰਨ ਹੈ ਤੁਹਾਡੇ ਵਾਸਤੇ ਵੀ, ਪਰ ਜੇ ਤੁਹਾਡੇ ਕੋਲ ਸਾਰੀ ਜਾਣਕਾਰੀ ਪਹਿਲਾਂ ਤੋਂ ਹੈ ਤਾਂ ਫਿਰ ਵੀ ਮਹੱਤਵਪੂਰਨ ਹੈ, ਕਿਉਂਕਿ ਘਰ ਦੇ ਵਿੱਚ ਕੋਈ ਨਾ ਕੋਈ ਜੀ ਇਹੋ ਜਿਹਾ ਹੋਏਗਾ ਜਿਸ ਨੂੰ ਇਹ ਸਾਰੀਆਂ ਜਾਣਕਾਰੀਆਂ ਸ਼ਾਇਦ ਨਾ ਹੋਣ। ਸ਼ੁਰੂਆਤ ਕਰਦਾ, ਮੱਧ ਪ੍ਰਦੇਸ਼ ਦਾ ਮੌਗੰਜ ਇਲਾਕਾ ਹੈ। ਉੱਥੇ 35 ਸਾਲ ਦੀ ਇੱਕ ਅਧਿਆਪਕਾ ਪਿਛਲੇ ਦਿਨੀ ਜ਼ਹਿਰ ਖਾ ਕੇ ਮਰ ਗਈ, ਕਿਉਂਕਿ ਸਾਈਬਰ ਠੱਗਾਂ ਨੇ ਨਾ ਸਿਰਫ ਉਹਦੇ ਤੋਂ ਪੂੰਜੀ ਲੁੱਟ ਲਈ, ਬਲਕਿ ਇਹ ਵੀ ਕਹਿ ਸਕਦੇ ਹਾਂ ਕਿ ਸਾਹਾਂ ਦੀ ਪੂੰਜੀ ਵੀ ਲੁੱਟ ਲਈ। ਤੇ ਕਮਾਲ ਇਹ ਕਿ ਉਹਦੀ ਮੌਤ ਤੋਂ ਬਾਅਦ ਵੀ ਉਹਦੇ ਫੋਨ ਨੰਬਰ ਤੇ ਠੱਗਾਂ ਦੀ ਕਾਲਿੰਗ ਆਉਂਦੀ ਰਹੀ। ਇੱਕ ਇਸੇ ਤਰ੍ਹਾਂ ਦੀ ਘਟਨਾ ਹੈ, ਪਾਲਮਪੁਰ ਦਾ ਮਰੰਡਾ ਇਲਾਕਾ ਹੈ, ਜਿੱਥੇ ਇੱਕ ਪਰਿਵਾਰ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ। ਉਹਨਾਂ ਦੇ ਇੱਕ ਨੌਜਵਾਨ ਬੇਟੇ ਨੇ ਕੁਝ ਸਮਾਨ ਮੰਗਵਾਇਆ ਆਨਲਾਈਨ, ਤਾਂ ਉਸ ਤੋਂ ਬਾਅਦ ਪਤਾ ਨਹੀਂ ਕਿਸ ਤਰੀਕੇ ਨਾਲ ਇੱਕ ਔਰਤ ਪੇਸ਼ ਪਈ। ਉਹਨੇ ਸ਼ਾਇਦ ਹੋ ਸਕਦਾ ਕੋਈ ਨਿਊਡ ਕਾਲਿੰਗ ਕੀਤੀ ਹੋਵੇ। ਉਸ ਤੋਂ ਬਾਅਦ ਉਹਦੀ ਬਲੈਕਮੇਲਿੰਗ ਸਟਾਰਟ ਹੋਈ ਤੇ ਫਿਰ ਉਹਦੀ ਜ਼ਿੰਦਗੀ ਦਾ ਖਾਤਮਾ ਹੋ ਗਿਆ। ਪਰਿਵਾਰ ਕਹਿ ਲਓ ਕਿ ਆਪਣੇ ਪੁੱਤਰ ਖੁਣੋਂ ਬੇਚਰਾ ਗਿਆ। ਇਸ ਤਰ੍ਹਾਂ ਜੇ ਤੁਸੀਂ ਦੇਖੋ ਕਿ ਇੱਕ ਆਪਣੇ ਪੰਜਾਬ 'ਚ ਵੀ ਘਟਨਾ ਵਾਪਰ ਚੁੱਕੀ ਹੈ, ਖੁਦਕੁਸ਼ੀਆਂ ਵਾਲੀਆਂ ਤਾਂ ਪਤਾ ਨਹੀਂ ਕਿੰਨੀਆਂ ਕੁ ਹੈ। ਇੱਕ ਕਤਲ ਹੋਇਆ ਸੀ ਸ੍ਰੀ ਮੁਕਤਸਰ ਸਾਹਿਬ ਦੇ ਨੇੜੇ, ਉੱਥੇ ਇੱਕ ਪੁੱਤ ਨੇ ਆਪਣਾ ਪਿਓ ਮਾਰਿਆ ਸੀਗਾ, ਸਿਰਫ ਇਸ ਕਰਕੇ ਕਿਉਂਕਿ ਆਨਲਾਈਨ ਗੇਮਿੰਗ ਦੇ ਚੱਕਰ ਦੇ ਵਿੱਚ ਉਹ ਬਹੁਤ ਵੱਡਾ ਧਨ ਲੁਟਾ ਚੁੱਕਾ ਸੀਗਾ। ਹੁਣ ਸਮਝਣ ਵਾਲੀ ਗੱਲ ਆ ਕਿ ਸਾਈਬਰ ਠੱਗੀ ਆਪਾਂ ਇੱਕ ਟਰਮ ਦੇ ਵਿੱਚ ਕਹਿ ਲਓ ਬੰਨ ਦਿੰਦੇ ਕਿ ਸਾਈਬਰ ਠੱਗੀ ਹੋ ਗਈ, ਉਹ ਪੜ੍ਹੇ ਲਿਖਿਆਂ ਦਾ ਸ਼ਬਦ ਆ, ਪਰ ਜਿਹੜੇ ਅਧਪੜ੍ਹ ਜਾਂ ਅਨਪੜ੍ਹ ਲੋਕ ਫੋਨ ਚਲਾ ਰਹੇ ਆ, ਉਹਨਾਂ ਵਾਸਤੇ ਇਹਨਾਂ ਚੀਜ਼ਾਂ ਨੂੰ ਸਮਝਣਾ ਬਹੁਤ ਔਖਾ ਹੈ। ਮੈਂ ਸਾਦੇ ਜਿਹੇ ਢੰਗ ਨਾਲ ਸਮਝਾਉਣ ਦਾ ਯਤਨ ਕਰੂੰਗਾ ਤੇ ਤੁਸੀਂ ਪਲੀਜ਼ ਸਾਥ ਦੇਣਾ, ਅੱਗੇ ਇਸ ਨੂੰ ਤੋਰ ਦੇਣਾ। ਸਭ ਤੋਂ ਵੱਡੀ ਠੱਗੀ ਅੱਜ ਕੱਲ੍ਹ ਚੱਲ ਰਹੀ ਹੈ ਡਿਜੀਟਲ ਅਰੈਸਟ ਦੀ। ਡਿਜੀਟਲ ਅਰੈਸਟ ਨੂੰ ਸਮਝਣਾ ਹੋਵੇ ਕਿ ਮੰਨ ਲਓ ਮੈਂ WhatsApp ਦੇਖ ਰਿਹਾ, ਯਕਦਮ ਇੱਕ ਮੈਨੂੰ ਕਾਗਜ਼ ਪ੍ਰਾਪਤ ਹੁੰਦਾ ਹੈ ਕਿ ਤੇਰਾ ਸੰਮਨ ਹੈ ਫਲਾਣੀ ਕੋਰਟ ਦੇ ਵਿੱਚ, ਤੇਰੇ ਵਾਰੰਟ ਹੈ ਫਲਾਣੀ ਕੋਰਟ ਦੇ ਵਿੱਚ, ਤੂੰ ਜਲਦੀ ਜੁੜ। ਤਾਂ ਫਿਰ ਉਹ ਇੱਕ ਲਿੰਕ ਦੇਣਗੇ ਜਾਂ ਕਹਿਣਗੇ ਫਲਾਣੀ ਐਪ ਤੇ ਆ ਜਾ। ਫਿਰ ਕੋਰਟ ਦਾ ਸਾਰਾ ਪਰਪੰਚ ਰਚਿਆ ਹੋਊਗਾ, ਜੱਜ ਬੈਠਾ ਹੋਊਗਾ, ਈਡੀ ਦਾ ਵੀ ਰਚ ਸਕਦੇ ਆ, ਥਾਣੇ ਦਾ ਵੀ ਰਚ ਸਕਦੇ ਆ। ਮਤਲਬ ਕਿ ਇੱਕ ਤਰ੍ਹਾਂ ਨਾਲ ਹਿਪਨੋਟਾਈਜ਼ ਕਰ ਦਿੱਤਾ ਜਾਂਦਾ ਹੈ ਕਿ ਕਿਸੇ ਨਾਲ ਗੱਲ ਨਹੀਂ ਕਰਨੀ, ਤੂੰ ਇੱਧਰ ਪੈਸੇ ਟ੍ਰਾਂਸਫਰ ਕਰ ਦੇ, ਇਹ ਪੈਸੇ ਤੈਨੂੰ ਵਾਪਸ ਆ ਜਾਣਗੇ। ਅਜਿਹਾ ਕਦੇ ਨਾ ਕਰੋ। ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਇੱਕ ਰਿਟਾਇਰਡ ਕਰਨਲ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਲੁਟਾ ਬੈਠੇ, 3 ਕਰੋੜ 40 ਲੱਖ ਦੀ ਠੱਗੀ ਹੋਈ ਹੈ ਉਹਨਾਂ ਦੇ ਨਾਲ ਇਸ ਤਰ੍ਹਾਂ। ਤਾਂ ਇੱਕ ਤੇ ਇਹ ਆ ਕਿ ਘਰ ਦੇ ਵਿੱਚ ਸਾਰੇ ਜਿਹੜੇ ਜੀ ਆ, ਖਾਸ ਤੌਰ ਤੇ ਬੀਬੀਆਂ ਨੂੰ ਵੀ ਇਹ ਗੱਲ ਸਮਝਾ ਦਿਓ ਕਿ ਜੇਕਰ ਕੋਈ ਇਸ ਤਰ੍ਹਾਂ ਦਾ ਪੱਤਰ ਪ੍ਰਾਪਤ ਹੁੰਦਾ ਹੈ ਜਾਂ ਕੋਈ ਇਸ ਤਰ੍ਹਾਂ ਦਾ ਸੰਦੇਸ਼ ਆਉਂਦਾ ਹੈ ਕਿ ਬਾਈ ਤੁਹਾਡਾ ਵਾਰੰਟ ਜਾਂ ਸੰਮਣ ਜਾਰੀ ਹੋ ਗਿਆ, ਤਾਂ ਇਹਦੇ ਤੇ ਤੁਰੰਤ ਤੁਰੰਤ ਨਾਲ ਨਾ ਤੁਰ ਪਵੋ ਉਹਨਾਂ ਦੇ। ਠੀਕ ਹੈ ਜੀ? ਅਜਿਹਾ ਕਦੇ ਵੀ ਅਦਾਲਤਾਂ ਨਹੀਂ ਕਰਦੀਆਂ ਕਿ ਯਕਦਮ ਉਹ ਤੁਹਾਡੇ WhatsApp ਤੇ ਸੰਮਨ ਭੇਜ ਦੇਣਗੇ, ਵਾਰੰਟ ਭੇਜ ਦੇਣਗੇ। ਅਜਿਹਾ ਨਹੀਂ ਹੁੰਦਾ। ਦੂਜੀ ਚੀਜ਼ ਇੱਕ ਹੈ ਫਿਸ਼ਿੰਗ ਸਕੈਮ।
ਦੇਖੋ, ਥੋੜ੍ਹੇ ਜਿਹੇ ਕਹਿ ਲਓ ਕਿ ਇਹਨਾਂ ਦੇ ਟਰਮ ਵੱਖਰੇ ਵੱਖਰੇ ਹੁੰਦੇ ਆ। ਜਿਹੜੀ ਅੱਜ ਸੂਚਨਾ ਤਕਨੀਕ ਦੀ ਠੱਗੀ ਚੱਲਦੀ ਹੈ, ਤਾਂ ਇਹਦੇ ਵਾਸਤੇ ਜੇ ਆਪਾਂ ਕਹੀਏ ਫਿਸ਼ਿੰਗ ਸਕੈਮ, ਇਹਨੂੰ ਸਮਝਣਾ ਹੋਵੇ ਕਿ ਫਰਜ਼ ਕਰੋ ਕਿ ਮੈਨੂੰ ਇੱਕ ਮੈਸੇਜ ਆਇਆ ਜਾਂ ਕਾਲ ਆਈ ਹੈ ਕਿ ਬਾਈ ਅਸੀਂ ਮੰਤਰਾਲੇ ਚੋਂ ਬੋਲਦੇ ਹਾਂ, ਫਲਾਣੇ ਮਹਿਕਮੇ ਚੋਂ ਬੋਲਦੇ ਹਾਂ, ਤੁਹਾਡੀ ਆ ਸਕੀਮ ਬੰਦ ਹੋਣ ਜਾ ਰਹੀ ਹੈ ਕਿਉਂਕਿ ਤੁਸੀਂ KYC ਨਹੀਂ ਕਰਾਈ, ਕਰਵਾਓ ਜਲਦੀ। ਤਾਂ ਅਸੀਂ ਕੀ ਕਰਦੇ ਹਾਂ ਕਿ ਤੱਤ ਫੱਟ ਉਹ ਕਹਿੰਦੇ ਆ ਕਿ ਆ OTP ਦਿਓ ਜੀ। ਕਦੇ ਅਜਿਹਾ ਨਾ ਕਰੋ, ਕਦੇ ਅਜਿਹਾ ਨਾ ਕਰੋ। ਜਦੋਂ ਤੁਹਾਨੂੰ ਖਾਸ ਤੌਰ ਤੇ ਇਹੋ ਜਿਹੇ ਨੰਬਰਾਂ ਤੋਂ ਕਾਲ ਆਉਣੀ ਸਟਾਰਟ ਹੋ ਜਾਵੇ, ਜਿਵੇਂ ਬੈਂਕ ਕਦੇ ਸਿੱਧੀ ਕਾਲ ਕਰਦਾ ਹੀ ਨਹੀਂ, ਤਾਂ ਉਹ ਕਹੇ ਕਿ ਮੈਂ ਬੈਂਕ ਕਰਮਚਾਰੀ ਬੋਲ ਰਿਹਾ ਜੀ, ਤੁਹਾਡਾ ਖਾਤਾ ਬੰਦ ਹੋ ਜਾਊਗਾ, KYC ਕਰਵਾਓ, ਵਗੈਰਾ ਵਗੈਰਾ। ਇਹ ਜਿਹੜੇ ਲੱਛਣ ਕਰਦੇ ਆ, ਇਹਨਾਂ ਤੋਂ ਟਾਲਾ ਵੱਟ ਜਾਓ, ਕਾਲ ਕੱਟ ਦਿਓ ਉਸੇ ਵੇਲੇ। ਜਾਂ ਜਿਵੇਂ ਕਈ ਵਾਰ ਬਹੁਤ ਨਾਮੀ ਕੰਪਨੀਆਂ ਹੁੰਦੀਆਂ, ਉਹਨਾਂ ਦਾ ਨਾਮ ਇਸਤੇਮਾਲ ਕਰ ਦਿੱਤਾ ਜਾਂਦਾ ਹੈ ਜੀ ਕਿ ਤੁਹਾਡਾ ਆਹ ਕੁਛ ਚੱਲ ਰਿਹਾ ਜੀ, ਕਿਉਂਕਿ ਡਾਟਾ ਸਾਰਾ ਹੁੰਦਾ ਇਹਨਾਂ ਦੇ ਕੋਲ, ਸਭ ਕੁਝ ਹੁੰਦਾ। ਸੋ ਇੱਕ ਤੇ ਇਸ ਚੀਜ਼ ਤੋਂ ਵੀ ਬਚੋ, ਇਹਨੂੰ ਫਿਸ਼ਿੰਗ ਸਕੈਮ ਕਹਿੰਦੇ ਆ। ਦੂਜਾ ਨੌਕਰੀ ਦਾ ਝਾਂਸਾ, ਅੱਜ ਕੱਲ੍ਹ ਬੇਰੁਜ਼ਗਾਰੀ ਬੜੀ ਹੈ ਸੁੱਖ ਨਾਲ, ਤੁਹਾਨੂੰ ਪਤਾ ਹੀ ਆ ਇੰਡੀਆ ਦੇ ਵਿੱਚ ਅੰਮ੍ਰਿਤਕਾਲ ਚੱਲ ਰਿਹਾ, ਪਰ ਬੇਰੁਜ਼ਗਾਰੀ ਦਾ ਕਾਲ ਵੀ ਭਰਪੂਰ ਚੱਲ ਰਿਹਾ। ਤਾਂ ਉਹ ਕੀ ਹੁੰਦਾ ਕਿ ਨੌਕਰੀ ਦਾ ਝਾਂਸਾ ਦੇ ਕੇ ਕਹਿ ਦਿੰਦੇ ਆ ਕਿ ਇੱਧਰ ਆ ਜਾਓ ਜੀ, ਤੁਹਾਨੂੰ ਇੰਨੇ ਮਿਲਣਗੇ, ਇੰਨੇ ਮਿਲਣਗੇ। ਫਿਰ ਉਹ ਫਰਜ਼ੀ ਨੌਕਰੀਆਂ ਦੀ ਭਰਤੀ ਵਾਸਤੇ ਜਿਹੜਾ ਕੋਈ ਲਿੰਕ ਭੇਜਦੇ ਆ, ਉਹਦੇ 'ਚ ਤੁਹਾਨੂੰ ਕਿਹਾ ਜਾਂਦਾ ਕਿ ਕਲਿੱਕ ਮਾਰੋ, ਤਾਂ ਕਲਿੱਕ ਕਾਹਦਾ, ਤਾਂ ਫਿਰ ਤਾਂ ਗਲਿਚ ਹੀ ਹੋ ਜਾਂਦਾ ਕੰਮ ਜੀ, ਘੜੇਚੀ ਹੋ ਜਾਂਦਾ। ਉਹ ਜੋ ਕੁਝ ਹੁੰਦਾ ਬੇਰੁਜ਼ਗਾਰ ਦੇ ਖਾਤੇ ਵਾਤੇ 'ਚ, ਉਹ ਵੀ ਨਿਕਲ ਜਾਂਦਾ ਹੈ। ਸੋ ਇਹ ਹਮੇਸ਼ਾ ਯਾਦ ਰੱਖਿਓ ਕਿ ਆਨਲਾਈਨ ਨੌਕਰੀਆਂ ਜਦੋਂ ਆਪਾਂ ਲੈਣ ਤੁਰਦੇ ਆ ਤਾਂ ਕਈ ਵਾਰ ਸਾਨੂੰ ਲੈਣੇ ਦੇ ਦੇਣੇ ਪੈ ਜਾਂਦੇ ਆ। ਇਮੋਸ਼ਨਲ ਮੈਨੂਪੂਲੇਸ਼ਨ, ਇਹ ਵੀ ਇੱਕ ਬਹੁਤ ਵੱਡਾ ਇਸ ਵੇਲੇ ਹਥਿਆਰ ਬਣਿਆ ਪਿਆ। ਤੁਹਾਨੂੰ ਪਤਾ ਹੀ ਹੈ, ਇੱਥੇ ਜੀ ਸ਼ਾਦੀ ਕਰਨ ਦੇ ਨਾਮ ਤੇ ਫਲਾਂ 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 ਫਲਾਂ, ਇਹਨਾਂ ਝਮੇਲਿਆਂ 'ਚ ਦੋਸਤੀ ਕਰਨ ਦੇ ਚੱਕਰ ਦੇ ਵਿੱਚ ਕਿਹਾ ਜਾਂਦਾ ਇੱਥੇ ਦੋਸਤੀ ਕਰੋ, ਉੱਥੇ ਦੋਸਤੀ ਕਰੋ। ਫਿਰ ਇਦਾਂ ਜਦੋਂ ਪੁਚਲਾ ਲੈਂਦੇ ਆ, ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕੁਝ ਵੈਬਸਾਈਟਾਂ ਬਣੀਆਂ ਕਿ ਆਪਣਾ ਜੀਵਨ ਸਾਥੀ ਚੁਣੋ, ਪ੍ਰੋਫਾਈਲਾਂ ਬਣਾ ਲੈਂਦੇ ਆ, ਗੱਲਬਾਤ ਤੋਰ ਲੈਂਦੇ ਆ। ਫਿਰ ਇੱਕ ਦਿਨ ਕਹਿੰਦੇ ਆ ਕਿ ਮੇਰੀ ਮਾਂ ਬਿਮਾਰ ICU 'ਚ ਪਈ ਆ, ਫਲਾਂ ਹੋ ਗਿਆ, ਫਲਾਂ ਹੋ ਗਿਆ। ਇਸ ਤਰ੍ਹਾਂ ਮਤਲਬ ਕਿ ਜਜ਼ਬਾਤੀ ਕਰਕੇ ਵੀ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਸਕਦਾ। ਪਾਰਸਲ ਸਕੈਮ ਆ, ਤੁਸੀਂ ਹੁਣ ਦੇਖਿਆ ਹੋਣਾ ਪਾਰਸਲ ਆਪਣੇ ਘਰਾਂ 'ਚ ਜਾਂ ਤਾਂ ਆਉਂਦਾ ਆ ਜਾਂ ਆਪਾਂ ਕੋਈ ਨਾ ਕੋਈ ਸਮਾਨ ਭੇਜਦੇ ਆ। ਹੁੰਦਾ ਕੀ ਆ, ਖਾਸ ਤੌਰ ਤੇ ਅੱਜ ਕੱਲ੍ਹ ਜਿਵੇਂ ਮੰਨ ਲਓ ਕੋਈ ਛੋਟਾ ਮੋਟਾ ਧੰਦਾ ਕਰਦਾ ਹੈ ਕਿ ਉਹਨੇ ਪਾਰਸਲ ਕਰਨੀਆਂ ਕੋਈ ਚੀਜ਼ਾਂ, ਤਾਂ ਗੱਲ ਕੀ ਆ ਕਿ ਉਹ ਡਾਟਾ ਵੀ ਉਹਨਾਂ ਦੇ ਕੋਲ ਹੁੰਦਾ ਕਿ ਤੁਹਾਡੇ ਪਾਰਸਲ ਦੇ ਵਿੱਚ ਤੇ ਡਰੱਗ ਪਾਇਆ ਗਿਆ। ਤੇ ਫਿਰ ਆਪਾਂ ਉਲਝ ਜਾਂਦੇ ਕਿ ਹਾਂ ਯਾਰ ਪਾਰਸਲ ਭੇਜਿਆ ਸੀ, ਕਿਤੇ ਨਾ ਕਿਤੇ ਤਾਂ ਭੇਜਿਆ ਹੁੰਦਾ ਹੈ ਨਾ, ਕਦੇ ਨਾ ਕਦੇ ਜ਼ਿੰਦਗੀ 'ਚ ਕੁਛ ਨਾ ਕੁਛ ਭੇਜਿਆ ਹੁੰਦਾ। ਖਾਸ ਤੌਰ ਤੇ ਜਿਹੜੇ ਰੈਗੂਲਰ ਭੇਜਦੇ ਉਹਨਾਂ ਦਾ ਡਾਟਾ ਹੁੰਦਾ ਉਹਨਾਂ ਕੋਲੇ, ਕਿਉਂਕਿ ਕੰਪਨੀਆਂ ਗਾਹਾਂ ਡਾਟਾ ਜਿਹੜਾ ਉਹ ਵੇਚ ਦਿੰਦੀਆਂ ਜਾਂ ਤੋਰ ਦਿੰਦੀਆਂ।
ਸੋ ਇਹ ਹਮੇਸ਼ਾ ਬਚ ਕੇ ਮੋੜ ਤੋਂ ਰਹੋ ਕਿ ਬਹੁਤ ਕਸੂਤਾ ਢੰਗ ਹੈ ਵੀ। ਇੱਕ ਜਿਵੇਂ ਨਿਵੇਸ਼ ਦੇ ਨਾਮ ਤੇ, ਇਨਵੈਸਟਮੈਂਟ ਦੇ ਨਾਮ ਤੇ, ਇਹ ਤੇ ਸਾਡੇ ਮਲੋਟ ਦੇ ਵਿੱਚੋਂ ਹੀ ਬਹੁਤ ਤਗੜੀ ਠੱਗੀ ਖਾ ਬੈਠੇ ਆ ਦੋ ਤਿੰਨ ਬੰਦੇ ਕਿ ਬਾਈ ਫਲਾਣੇ ਗਰੁੱਪ 'ਚ ਆ ਜਾਓ ਜੀ, ਇੱਥੇ ਤੁਹਾਨੂੰ ਇਨਵੈਸਟਮੈਂਟ ਕਰਨ ਦਾ ਤਰੀਕਾ ਸਿਖਾਇਆ ਜਾਏਗਾ, ਤੁਹਾਨੂੰ ਆਹ ਕੀਤਾ ਜਾਏਗਾ, ਵਾਹ ਕੀਤਾ ਜਾਏਗਾ, ਡਬਲ ਕਰ ਦਿੱਤਾ ਜਾਏਗਾ। ਉਹ ਐਪ ਡਾਊਨਲੋਡ ਕਰਾ ਦਿੰਦੇ ਆ, ਉਹ ਐਪ ਉਹਨਾਂ ਦੀ ਹੁੰਦੀ ਆ। ਇਹ ਸਾਰੇ ਰਲੇ ਹੋਏ ਆ, ਆਹ ਜੁਕਰੇ ਸ਼ੁਕਰੇ ਹੋਰੀਂ, ਇਹ ਚੱਲਣ ਦਿੰਦੇ ਇਸ ਤਰ੍ਹਾਂ ਦਾ ਕੰਮ? ਆ ਜਿਹੜੇ ਗੂਗਲ ਵਗੈਰਾ ਜੋ ਵੀ ਹੈ, ਸਭ ਇਦਾਂ ਚੱਲਦਾ ਕੰਮ ਜੀ, ਸਭ ਰਲੇ ਮਿਲੇ ਹੀ ਆ, ਸਭ ਰਲੇ ਕਬੂਤਰ ਨੇ ਚਿੱਟੇ ਤੇ ਗੋਲੇ ਜੀ। ਤਾਂ ਗੱਲ ਇਹ ਆ ਕਿ ਉਹ ਫਿਰ ਇੱਕ ਐਪ ਹੁੰਦੀ ਹੈ ਜਿਹੜੀ, ਉਹਦੇ 'ਚ ਤੁਹਾਡਾ ਮੁਨਾਫਾ ਦਿਖਾ ਦਿੰਦੇ ਆ ਤੇ ਆਪਾਂ ਜੋ ਰਿਸ਼ਤੇਦਾਰਾਂ ਕੋਲ ਵੀ ਪਿਆ ਹੁੰਦਾ, ਉਹ ਵੀ ਚੱਕ ਕੇ ਚੇਪ ਦਿੰਦੇ ਕਿ ਇੰਨਾ ਮੁਨਾਫਾ ਆ ਰਿਹਾ, ਲੈ ਜਾਂਦੇ ਆ ਸਾਰਾ ਕੁਝ। ਇਹਦੇ ਤੋਂ ਵੀ ਬਚਿਓ। ਨਿਊਡ ਵੀਡੀਓ ਵਾਲਾ ਚੱਕਰ ਮੈਂ ਤੁਹਾਨੂੰ ਦੱਸ ਹੀ ਦਿੱਤਾ, ਇਹਦੇ ਤੋਂ ਵੀ ਬਚਿਓ। ਤਤਕਾਲ ਲੋਨ, ਇਹ ਇੱਕ ਬਹੁਤ ਫਰਾਡ ਤਗੜਾ ਚੱਲ ਰਿਹਾ ਹੈ। ਅਸੀਂ ਲੋੜਵੰਦ ਹੁੰਨੇ ਆ, ਸਾਡੇ ਮੱਥੇ 'ਚ ਮਸ਼ਹੂਰੀ ਵੱਜਦੀ ਆ ਕਿ ਹੁਣੇ ਲੋਨ ਪ੍ਰਾਪਤ ਕਰੋ। ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਲੋਨ ਐਪਸ ਨੇ, ਉਹ ਵੀ ਤੁਹਾਡਾ ਲੂਣ ਪਾਣੀ ਲੁੱਟ ਕੇ ਲੈ ਜਾਣਗੀਆਂ ਕਿ ਆਹ ਕ੍ਰੈਡਿਟ ਕਾਰਡ ਮਿਲ ਜਾਏਗਾ ਜੀ, ਫਲਾਂ ਹੋ ਜਾਏਗਾ। ਤਤਕਾਲੀ ਸਕੀਮਾਂ 'ਚ ਨਾ ਪਿਓ, ਮੇਰਾ ਇਹ ਮੰਨਣਾ ਹੈ ਤੁਹਾਨੂੰ। ਬਾਕੀ ਵੈਬਸਾਈਟ ਹੈਕ, ਉਹ ਤੇ ਆਪਣੀਆਂ ਬਹੁਤ ਘੱਟ ਹੁੰਦੀਆਂ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੁਸੀਂ ਛੱਡ ਦਿਓ, ਉਹ ਉਹਨਾਂ ਨੂੰ ਰਹਿਣ ਦਿਓ, ਪਰ ਆਹ ਚੀਜ਼ਾਂ ਤੇ ਗੌਰ ਜ਼ਰੂਰ ਕਰਿਓ। ਦੂਜੀ ਗੱਲ ਜਿਹੜੀ ਮੈਂ ਜਾਂਦਾ ਜਾਂਦਾ ਕਹਿਣਾ ਚਾਹੂੰਗਾ ਕਿ ਬਈ ਜਿਵੇਂ ਸਾਡੇ ਬਜ਼ੁਰਗ ਨੇ ਖਾਸ ਤੌਰ ਤੇ, ਇਹਨਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਇਹਨਾਂ ਨੂੰ ਬਹੁਤ ਜਲਦੀ ਉਹ ਪੰਗੇ 'ਚ ਫਸਾ ਲੈਂਦੇ ਆ। ਖਾਸ ਤੌਰ ਤੇ ਜਿਵੇਂ ਆਪਾਂ ਦੇਖੀਏ ਕਿ ਅੱਜ ਕੱਲ੍ਹ ਇੱਕ ਹੋਰ ਆ ਕਿ ਆਨਲਾਈਨ ਆਪਾਂ ਕਿਸੇ ਦੀ ਕੋਈ ਇਮਦਾਦ ਲੈਣੀ ਆ ਕੰਪਨੀ ਦੀ, ਤਾਂ ਉਸ ਤਰ੍ਹਾਂ ਦੇ ਨੰਬਰ ਜਿਹੜੇ ਆ ਉਹ ਇਹ ਫਰਾਡਬਾਜ਼ ਵੀ ਪਾ ਕੇ ਰੱਖਦੇ ਆ। ਆਹ ਪਿੱਛੇ ਜਿਹੇ ਮੈਂ ਦੇਖਿਆ ਸੀ, ਸਾਬਕਾ ਡੀਜੀਪੀ ਆ ਹਿਮਾਚਲ ਦੇ, ਉਹਨਾਂ ਨੇ ਵੀ ਇਸੇ ਤਰ੍ਹਾਂ ਜਦੋਂ ਇੱਕ ਹੈਲਪਲਾਈਨ ਤੇ ਯਤਨ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਐਪ ਡਾਊਨਲੋਡ ਕਰੋ, ਕਿਉਂਕਿ ਉਹ ਸਾਈਬਰ ਠੱਗ ਸੀਗੇ। ਉਹ ਐਪ ਡਾਊਨਲੋਡ ਕਰਾਈ ਤੇ ਸਾਰੀ ਰਕਮ ਉਹਨਾਂ ਦੀ ਵੀ ਜਾਂਦੀ ਲੱਗੀ ਸੀਗੀ। ਸੋ ਐਪਸ ਜਿਹੜੀਆਂ ਨੇ ਉਹ ਫੋਨ ਦੇ ਵਿੱਚ ਬੇਵਜ੍ਹਾ ਬੇਲੋੜੀਆਂ ਡਾਊਨਲੋਡ ਨਾ ਕਰੋ। ਇੱਕ ਸਭ ਤੋਂ ਵੱਡੀ ਗੱਲ ਕਿ ਬੱਚਿਆਂ ਰਾਹੀਂ ਵੀ ਸਾਈਬਰ ਠੱਗੀ ਬਹੁਤ ਹੋ ਰਹੀ ਆ। ਬੱਚੇ ਅੱਜ ਕੱਲ੍ਹ ਗੇਮ ਖੇਡਦੇ ਆ, ਤੁਹਾਨੂੰ ਪਤਾ ਹੀ ਆ, ਤਾਂ ਜਦੋਂ ਗੇਮ ਖੇਡਦੇ ਆ ਉਹਦਾ ਧਿਆਨ ਰੱਖਿਆ ਕਰੋ। ਸਟਾਰ ਵਟਾਰ ਜੋ ਵੀ ਚੱਲਦਾ, ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਆ, ਤਾਂ ਕਿਉਂਕਿ ਆਪਣੇ ਫੋਨ ਦੇ ਵਿੱਚ ਹੀ ਆਪਣੇ ਖਾਤੇ ਜਿਹੜੇ ਆ ਉਹ ਲੱਗੇ ਹੁੰਦੇ ਆ, ਤਾਂ ਉਹਨਾਂ ਦੇ ਜ਼ਰੀਏ ਉਹ ਪੈਸੇ ਉਹਨਾਂ ਤੋਂ ਮਾਰ ਜਾਂਦੇ ਆ। ਸੋ ਬੱਚਿਆਂ ਦਾ ਖਾਸ ਤੌਰ ਤੇ ਖਿਆਲ ਰੱਖੋ, ਬੱਚੇ ਵੀ ਸ਼ਿਕਾਰ ਹੋ ਜਾਂਦੇ ਆ। ਬਹੁਤ ਕੁਝ ਕਿਹਾ ਜਾ ਸਕਦਾ ਹੈ, ਵੀਡੀਓ ਲੰਬਾ ਨਹੀਂ ਕਰਨਾ। ਖਾਸ ਤੌਰ ਤੇ ਮੈਂ ਦੋ ਚਾਰ ਨੁਕਤੇ ਸਮਝਾਉਣ ਦਾ ਯਤਨ ਕੀਤਾ ਕਿ ਜੋ ਆਮ ਆਪਣੇ ਬੰਦਿਆਂ ਦੇ ਨਾਲ ਵਰਤ ਕੇ ਠੱਗੀਆਂ ਮਾਰੀਆਂ ਜਾ ਰਹੀਆਂ, ਕਿ ਇਹਦੇ ਤੋਂ ਆਪਾਂ ਬਚ ਸਕੀਏ। ਮੈਨੂੰ ਉਮੀਦ ਆ ਕਿ ਬਹੁਤਾ ਤੇ ਨਹੀਂ, ਪਰ ਥੋੜ੍ਹਾ ਬਹੁਤ ਤੁਸੀਂ ਸਾਥ ਜ਼ਰੂਰ ਦਿਓਗੇ। ਇਸ ਵੀਡੀਓ ਨੂੰ ਘੱਟੋ ਘੱਟ ਆਪਣੇ ਘਰ ਦੇ ਜੀਆਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਜਿਹਨੂੰ ਥੋੜ੍ਹੀ ਬਹੁਤੀ ਸਮਝ ਲੱਗੇ, ਉਹ ਥੋੜ੍ਹਾ ਬਹੁਤਾ ਹੀ ਬਚ ਜਾਵੇ ਤਾਂ ਸਾਡੇ ਵਾਸਤੇ ਬਹੁਤ ਹੋਊਗਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।